ਨਕੋਦਰ ਦੇ ਜੱਚਾ ਬੱਚਾ ਜਿਹੜਾ ਨਵਾਂ ਹੈ ਹਸਪਤਾਲ ਦੇ ਕੋਲ ਇਸ ਵਕਤ ਏਕਤਾ ਲਹਿਰ ਦੀ ਟੀਮ ਮੌਜੂਦ ਆ। ਮੇਰੇ ਪਿੱਛੇ ਭਾਈ ਸਾਹਿਬ ਆ, ਇਹਨਾਂ ਦਾ ਮੋਟਰਸਾਈਕਲ ਇੱਥੋਂ ਚੱਕਿਆ ਗਿਆ। ਮੋਟਰਸਾਈਕਲ ਜਿਹੜਾ ਬਿਲਕੁਲ ਕੈਮਰੇ ਦੇ ਸਾਹਮਣੇ ਆ, ਕੈਮਰੇ ਦੇ ਸਾਹਮਣੇ ਇਹਨਾਂ ਨੇ ਮੋਟਰਸਾਈਕਲ ਖੜਾ ਕੀਤਾ ਸੀ। ਉਸ ਦੇ ਵਿੱਚ ਸੀਸੀਟੀਵੀ ਕੈਮਰੇ ਦੇ ਵਿੱਚ ਉਸ ਚੋਰ ਦੀਆਂ ਜਿਹੜੀਆਂ ਆ ਤਸਵੀਰਾਂ ਆ ਗਈਆਂ। ਸਭ ਤੋਂ ਪਹਿਲੇ ਤੁਹਾਨੂੰ ਦਿਖਾਉਂਦੇ ਆ ਸੀਸੀਟੀਵੀ ਕੈਮਰੇ ਦੀਆਂ ਇਹ ਤਸਵੀਰਾਂ। ਇਹਨਾਂ ਦਾ ਮੋਟਰਸਾਈਕਲ ਚੋਰੀ ਹੋਇਆ, ਵੀਰ ਮੇਰੇ ਨਾਲ ਆ, ਮੈਂ ਗੱਲਬਾਤ ਕਰਾਂਗਾ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਸੁਖਵੀਰ ਸੁੱਖਾ।
ਕਿਹੜੀ ਜਗ੍ਹਾ ਤੋਂ ਜੀ?
ਸੈਣੀਵਾਲ ਤੋਂ ਜੀ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਜੀ, ਆਪਾਂ ਇੱਥੇ ਹਸਪਤਾਲ ਰੋਟੀ ਦੇਣ ਆਏ ਸੀਗੇ ਜੀ।
ਹਾਂ।
ਭੈਣ ਮੇਰੇ ਦਾਖਲ ਹੈ ਇੱਥੇ ਜੀ, ਤੇ ਅਸੀਂ ਆ ਕੇ ਮੋਟਰਸਾਈਕਲ ਖੜਾ ਕੀਤਾ ਵਾ ਜੀ। ਰੋਟੀ ਦੇ ਕੇ ਦਸ ਵੀਹ ਮਿੰਟ ਦੇ ਵਿੱਚ ਥੱਲੇ ਆ ਰਹੇ ਆ ਜੀ, ਵੀਹ ਮਿੰਟਾਂ ਦੇ ਵਿੱਚ ਮੋਟਰਸਾਈਕਲ ਗਾਇਬ ਹੋ ਗਿਆ ਜੀ। ਇੱਥੇ ਬਿਲਕੁਲ ਕੈਮਰੇ ਦੇ ਮੂਹਰੇ ਮੋਟਰਸਾਈਕਲ ਲਾਇਆ ਹੋਇਆ ਸੀਗਾ ਜੀ। ਇੱਥੋਂ ਗਾਇਬ।
ਕਿੰਨੇ ਵਜੇ ਦਾ ਟਾਈਮ ਸੀ?
ਟਾਈਮ ਸੀਗਾ ਜੀ ਪੌਣੇ ਗਿਆਰਾਂ ਵਜੇ ਤੋਂ ਲੈ ਕੇ ਗਿਆਰਾਂ ਪੰਦਰਾਂ ਤੇ ਅਸੀਂ ਥੱਲੇ ਆ ਗਏ ਆ ਤਾਂ ਮੋਟਰਸਾਈਕਲ ਗਾਇਬ ਹੋ ਗਿਆ ਜੀ।
ਕੀ ਨੰਬਰ ਸੀ ਮੋਟਰਸਾਈਕਲ ਦਾ?
ਮੋਟਰਸਾਈਕਲ ਦਾ ਨੰਬਰ ਸੀਗਾ ਪੀ ਬੀ ਸੈਂਤੀ ਐਚ ਚੌਵੀ ਇਕੱਤੀ ਸੀਗਾ ਜੀ।
ਤੇ ਅਹ, ਕਿਹੜੇ ਰੰਗ ਦਾ ਸੀ ਮੋਟਰਸਾਈਕਲ?
ਬਲੈਕ ਕਲਰ ਦਾ ਜੀ।
ਪ- ਪੁਲਿਸ ਨੂੰ ਕੰਪਲੇਂਟ ਦੇ ਦਿੱਤੀ ਤੁਸੀਂ?
ਹਾਂਜੀ, ਕੰਪਲੇਂਟ ਕੀਤੀ ਸੀ ਜੀ।
ਸੀਸੀਟੀਵੀ ਕੈਮਰੇ 'ਚ ਵੀ ਆ।
ਇਹ ਸੀਸੀਟੀਵੀ ਕੈਮਰਾ ਚੈੱਕ ਕੀਤਾ ਸੀ?
ਹਾਂਜੀ, ਚੈੱਕ ਕੀਤਾ ਜੀ, ਵਿੱਚ ਮੋਟਰਸਾਈਕਲ ਚੈੱਕ ਹੁੰਦਾ, ਫੋਟੋਆਂ ਆਈਆਂ ਆ ਜੀ।
ਅਹ, ਕੈਮਰਾ ਕਿੱਥੇ ਹੈ ਇੱਥੇ ਲੱਗਾ ਤੁਹਾਡੇ?
ਕੈਮਰਾ ਹਾਂਜੀ ਆ ਬਿਲਕੁਲ ਲੱਗਾ ਜੀ, ਇਸ ਕੈਮਰੇ ਦੇ ਮੂਹਰੇ ਲਾਇਆ ਸੀਗਾ ਜੀ ਮੋਟਰਸਾਈਕਲ।
ਕਿਹੜਾ ਮੋਟਰਸਾਈਕਲ ਕਰਦੇ ਨਾਮ ਦਾ?
ਸਪਲੈਂਡਰ ਮੋਟਰਸਾਈਕਲ ਜੀ।
ਕਿਹੜੇ ਰੰਗ ਦਾ ਜੀ?
ਬਲੈਕ ਕਲਰ ਦਾ ਜੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਤੁਸੀਂ?
ਬਸ ਜੀ, ਸਾਨੂੰ ਇੱਥੋਂ ਕ੍ਰਾਈਮ ਹੋਣ ਤੋਂ ਬਚੇ ਜੀ।
ਹਾਂ।
ਹਾਂਜੀ।
ਮੋਟਰਸਾਈਕਲ ਦਵਾਇਆ।
ਹਾਂਜੀ, ਮੋਟਰਸਾਈਕਲ ਦਵਾਇਆ ਜਾਵੇ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਕੈਮਰਾ ਦਿਖਾ ਦਵਾਂ ਤੁਹਾਨੂੰ ਮੈਂ, ਜੱਚਾ ਬੱਚਾ ਕੇਂਦਰ ਦੇ ਬਾਹਰ ਕੈਮਰਾ ਆ। ਕੈਮਰੇ ਦੀ ਜਗ੍ਹਾ ਇੱਥੇ ਇਹਨਾਂ ਨੇ ਰਾਤ ਨੂੰ ਮੋਟਰਸਾਈਕਲ ਲਾਇਆ ਸੀ। ਇੱਥੋਂ ਇਹਨਾਂ ਦਾ ਮੋਟਰਸਾਈਕਲ ਚੱਕਿਆ ਜਾਂਦਾ ਵਾ, ਜਿਹੜਾ ਵੀਰ ਨੇ ਦੱਸਿਆ ਵਾ, ਔਰ ਸੀਸੀਟੀਵੀ ਕੈਮਰੇ ਦੇ ਵਿੱਚ ਪੂਰੀਆਂ ਉਸ ਅ, ਮੋਟਰਸਾਈਕਲ ਚੱਕਣ ਦੀਆਂ ਤਸਵੀਰਾਂ ਕੈਦ ਹੋ ਜਾਂਦੀਆਂ ਵਾ। ਇਹਨਾਂ ਦੀ ਇਹ ਹੀ ਅ, ਮੰਗ ਆ ਪ੍ਰਸ਼ਾਸਨ ਤੋਂ ਕਿ ਇਹਨਾਂ ਦਾ ਮੋਟਰਸਾਈਕਲ ਜਲਦੀ ਤੋਂ ਜਲਦੀ ਬਰਾਮਦ ਕੀਤਾ ਜਾਵੇ, ਚੋਰ ਨੂੰ ਜੇਲ੍ਹ ਦੇ ਅੰਦਰ ਕੀਤਾ ਜਾਵੇ, ਤਾਂ ਕਿ ਜਿਹੜੀ ਨਕੋਦਰ ਸ਼ਹਿਰ ਦੇ ਵਿੱਚ ਇਦਾਂ ਦੀਆਂ ਵਾਰਦਾਤਾਂ ਹੋ ਰਹੀਆਂ, ਉਹਨੂੰ ਠੱਲ ਪਾਈ ਜਾਵੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ। ਨਕੋਦਰ ਦੇ ਜੱਚਾ ਬੱਚਾ ਜਿਹੜਾ ਨਵਾਂ ਹੈ ਹਸਪਤਾਲ ਦੇ ਕੋਲ ਇਸ ਵਕਤ ਏਕਤਾ ਲਹਿਰ ਦੀ ਟੀਮ ਮੌਜੂਦ ਆ।
ਮੇਰੇ ਪਿੱਛੇ ਭਾਈ ਸਾਹਿਬ ਆ, ਇਹਨਾਂ ਦਾ ਮੋਟਰਸਾਈਕਲ ਇੱਥੋਂ ਚੱਕਿਆ ਗਿਆ। ਮੋਟਰਸਾਈਕਲ ਜਿਹੜਾ ਬਿਲਕੁਲ ਕੈਮਰੇ ਦੇ ਸਾਹਮਣੇ ਆ, ਕੈਮਰੇ ਦੇ ਸਾਹਮਣੇ ਇਹਨਾਂ ਨੇ ਮੋਟਰਸਾਈਕਲ ਖੜਾ ਕੀਤਾ ਸੀ। ਉਸ ਦੇ ਵਿੱਚ ਸੀਸੀਟੀਵੀ ਕੈਮਰੇ ਦੇ ਵਿੱਚ ਉਸ ਚੋਰ ਦੀਆਂ ਜਿਹੜੀਆਂ ਆ ਤਸਵੀਰਾਂ ਆ ਗਈਆਂ। ਸਭ ਤੋਂ ਪਹਿਲੇ ਤੁਹਾਨੂੰ ਦਿਖਾਉਂਦੇ ਆ ਸੀਸੀਟੀਵੀ ਕੈਮਰੇ ਦੀਆਂ ਇਹ ਤਸਵੀਰਾਂ।
ਇਹ ਕੌਣ ਆ? ਇਹ ਤਾਂ ਨਹੀਂ ਆਪਣਾ ਵੈਲਿਡ? ਉਹਦਾ ਚਾਬੀ ਮੇਨ ਚ ਲਾ ਲਈ।